ਪਾਲੀ ਦਲ ਦੇ ਬਹੁਤ ਹੀ ਇਲਾਕੇ ਦੇ ਬੇਹਿੰਤੀ ਕਾਉਂਸਲਰ ਲਗਾਤਾਰ ਕਿੰਨੇ ਕਾਉਂਸਲਰ ਜਿਨ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ ਉਹਨਾਂ ਨੂੰ ਦੇਹਦਿਆਰੇ ਰਾਜਵੇ ਇਚ ਨਾਲੇ ਗੈਂਗਸਟਰਾਂ ਨੇ ਉਹਨਾਂ ਦੇਹਦਿਆ ਕਤਲ ਕੀਤਾ ਸਾਡੇ ਇਲਾਕੇ ਦਾ ਕਾਉਂਸਲ ਸੀ ਕਾਲੀ ਦਲ ਦਾ ਉਹਨੇ ਰਾਜਵੇ ਇਚ ਨਾਲਿਆਂ ਦੇ ਖਿਲਾਫ ਉਹ ਗੇਮ ਫਿਰ ਉਹ ਗੀਤੀ ਸੀ ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ ਪਰ ਅਟ ਡਟੇ ਰਹੇ 10 ਦਿਨ ਗੋਲੀ ਜੰਦ ਤੋਂ ਪਹਿਲੇ ਵੀ ਇਨ੍ਹਾਂ ਦੇ ਘਰੇ ਗੋਲੀ ਜਲਾਈ ਲਗਾਤਾਰ ਪੁਲਿਸ ਨੂੰ ਦੱਸਿਆ ਗਿਆ ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ ਗੈਂਗਸਟਰਾਂ ਵਿੱਚ ਇੰਨੀ ਦਲੇਰੀ ਆ ਗਈ ਉਹ ਤਾਂ ਪੁਲਿਸ ਨੂੰ ਸਮਝ ਵੀ ਨਹੀਂ ਜਿਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚਾਈ ਹੈ ਹਰ ਰੋਜ਼ ਤੁਸੀਂ ਦੇਖ ਲਓ ਰੋਜ਼ ਗੈਂਗਸਟਰ ਲੁੱਟ ਰਹੇ ਐ ਲੋਕਾਂ ਨੂੰ ਮਾਰ ਰਹੇ ਐ ਆਏ ਜੀ ਹਾਲਾਤ ਮੈਂ ਪਹਿਲੇ ਕਿਤੇ ਨਹੀਂ ਦਿੱਤੀ ਜ਼ਿੰਦਗੀ ਦੇਖੀ ਜੈ ਜੀ ਬੁਰੀ ਹਾਲਤ ਅੱਜ ਪੰਜਾਬ ਦੀ ਹੋ ਗਈ ਐ ਇਹਦਾ ਇੱਕ ਵੱਡਾ ਕਾਰਨ ਵੀ ਐ ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਐ ਜਾਂ ਲੀਡਰ ਐ ਐਸਐਚਓ ਲੁਆਉਣ ਵਾਸਤੇ ਵੀ ਪੈਸੇ ਲੈਂਦੇ ਐ ਐਸਐਸਪੀ ਲੋਨ ਵਾਸਤੇ ਪੈਸੇ ਲੈਂਦੇ ਆ ਸਭ ਤੋਂ ਵੱਡਾ ਨਿਸ਼ੇੜੀ ਤਾਂ ਆਪ ਮੁੱਖ ਮੰਤਰੀ ਹੈ ਸੋ ਜਿਸ ਹਾਂ ਜਿਸ ਸੂਬੇ ਦਾ ਮੁਖੀ ਆਪਣੀ ਜ਼ਿੰਮੇਵਾਰੀ ਨਾ ਸਮਝੇ ਆਪ ਵੀ ਨਸ਼ੇ 'ਚ ਰਹੇ ਆਪ ਵੀ ਪੰਜਾਬ ਨੂੰ ਸੂਬੇ ਨੂੰ ਬਰਬਾਦ ਕਰਨ ਦੇ ਲੱਗੇ ਉਹ ਸੂਬੇ ਦਾ ਹੋਣਾ ਕੀ ਹੈ ਜਿੰਨੇ ਤੁਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇਖ ਲਓ ਸਾਰੀਆਂ ਬਾਹਰੋਂ ਆਈ ਹੈ ਬਾਹਰਲੇ ਸੂਬੇ ਦੀ ਹੈ ਕੋ ਯੂਪੀ ਤੋਂ ਆਇਆ ਕਿਉਂ ਬਿਹਾਰ ਤੋਂ ਆਇਆ ਸਾਰੇ ਇੱਥੇ ਬੈਠੇ ਆ ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਲੁੱਟਣ ਦਾ ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਲੜ ਰਹੇ ਜਿਵੇਂ ਸਾਡਾ ਪਰਚੰਦਰ ਸਿੰਘ ਅਮਚੀ ਲੜ ਰਹੇ ਸੀ ਅੱਜ ਉਹਨੂੰ ਵੀ ਆਪਣੀ ਜਾਨ ਦੇਣੀ ਪਈ ਪਰ ਅਫਸੋਸ ਇਸ ਗੱਲ ਦਾ ਹੈ ਹਲੇ ਤੱਕ ਦੋਸ਼ੀ ਕੁਝ ਅੱਜੇ ਫਿਰਦੇ ਆ ਕੋਈ ਪ੍ਰਵਾਨ ਨਹੀਂ ਕੋਈ ਕਾਰੀ ਨਹੀਂ ਲਈ ਐ ਲੱਗਦਾ ਜਿਵੇਂ ਪੁਲਿਸ ਇਹ ਡਰਗ ਮਾਫੀਆ ਦੇ ਇਗਨੇਕਸਿਸ ਬਣ ਗਿਆ ਮੈਂ ਚੰਡਿਆਲਾ ਗੁਰੂ ਵਿੱਚ ਬੈਠਾ ਅਲੀ ਆਪਣੇ ਕਾਉਂਸਲਰ ਜਿਨ੍ਹਾਂ ਨੂੰ ਹਰਜਿੰਦਰ ਸਿੰਘ ਕਾਉਂਸਲਰ ਜੋ ਖਾਲੀ ਦਲ ਦੇ ਪੰਜੀ ਇਲਾਕੇ ਦੇ ਵੈੰਤੀ ਕਾਉਂਸਲਰ ਲਗਾਤਾਰ ਜਿਤਨੇ ਕਾਉਂਸਲਰ ਇਹਨਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ ਉਹਨਾਂ ਨੂੰ ਦੇਹਦਿਆੜੇ ਰਾਗਜ਼ ਵੇਚਣ ਵਾਲੇ ਗੈਂਗਸਟਰਾਂ ਨੇ ਉਹਨੂੰ ਦੇਹਦਿਆੜ ਕਤਲ ਕੀਤਾ ਸਾਡੇ ਜਿਹੜਾ ਕਾਉਂਸਲ ਸੀ ਕਾਲੀਦਲ ਦਾ ਉਹਨੇ ਰਾਗਜ਼ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ ਪਰ ਅਟਟੇ ਰਹੇ 10 ਦਿਨ ਗੋਲੀ ਚਲੋਂ ਤੋਂ ਪਹਿਲੇ ਵੀ ਇਹਨਾਂ ਦੇ ਘਰੇ ਗੋਲੀ ਜਲਾਈ ਲਗਾਤਾਰ ਪੁਲਿਸ ਨੂੰ ਦੱਸਿਆ ਗਿਆ ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ ਤੇ ਦੇਖ ਲਓ ਇੰਨੀ ਗੈਂਗਸਟਰਾਂ ਵਿੱਚ ਇੰਨੀ ਦਲੇਰੀ ਆ ਗਈ ਉਹ ਤਾਂ ਪੁਲਿਸ ਨੂੰ ਸਮਝੇ ਨਹੀਂ ਜਿਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚਾਈ ਹੈ ਹਰ ਰੋਜ਼ ਤੁਸੀਂ ਦੇਖ ਲਓ ਰੋਜ਼ ਗੈਂਗਸਟਰ ਲੁੱਟ ਰਹੇ ਐ ਲੋਕਾਂ ਨੂੰ ਮਾਰ ਰਹੇ ਐ ਐਕਸਟਰੈਕਸ਼ਨ ਕਰੀ ਜਾਂਦੇ ਐ ਆਏ ਜੀ ਹਾਲਾਤ ਮੈਂ ਪਹਿਲੇ ਕਿਤੇ ਨਹੀਂ ਦਿੱਤੀ ਜ਼ਿੰਦਗੀ ਦੇਖੀ ਜੈ ਜੀ ਬੁਰੀ ਹਾਲ ਦੀ ਅੱਜ ਪੰਜਾਬ ਦੀ ਹੋ ਗਈ ਹੈ ਇਹਦਾ ਇੱਕ ਵੱਡਾ ਕਾਰਨ ਵੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ ਜਾਂ ਲੀਡਰ ਹੈ ਐਸਐਚਓ ਲਾਉਣ ਵਾਸਤੇ ਵੀ ਪੈਸੇ ਲੈਂਦੇ ਹੈ ਐਸਐਸਪੀ ਲਾਉਣ ਵਾਸਤੇ ਪੈਸੇ ਲੈਂਦੇ ਹੈ ਹੁਣ ਜਿਹੜੀ ਪੁਲਿਸ ਤੋਂ ਤੁਸੀਂ ਪੈਸੇ ਲਹੋਗੇ ਆਬਵੀਅਸਲੀ ਉਹਦੀ ਦੇਸ਼ ਖਤਮ ਹੋ ਜੂਗੀ ਤੇ ਅੱਜ ਤੱਕ ਮਾਈ ਬਾਪੀ ਹੈ ਨਹੀਂ ਪਉ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ ਸਭ ਤੋਂ ਵੱਡਾ ਨਸ਼ੇੜੀ ਤਾਂ ਆਪ ਮੁੱਖ ਮੰਤਰੀ ਹੈ ਸੋ ਜਿਸ ਹਾਂ ਜੇ ਸੂਬੇ ਦਾ ਮੁਖੀ ਆਪਣੀ ਜ਼ਿੰਮੇਵਾਰੀ ਨਾ ਸਮਝੇ ਆਪ ਹੀ ਨਸ਼ੇਚ ਰਹੇ ਆਪ ਹੀ ਪੰਜਾਬ ਨੂੰ ਸੂਬੇ ਨੂੰ ਬਰਬਾਦ ਕਰਨ ਦੇ ਲੱਗੇ ਕੋ ਸੂਬੇ ਦਾ ਹੋਣਾ ਕੀ ਹੈ ਜਿੰਨੇ ਤੁਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇਖ ਲਓ ਸਾਰੀ ਬਾਹਰੋਂ ਆਈ ਹੈ ਬਾਹਰਲੇ ਸੂਬੇ ਦੀ ਹੈ ਕੋਈ ਯੂਪੀ ਤੋਂ ਆਇਆ ਕਿਉਂ ਬਿਹਾਰ ਤੋਂ ਆਇਆ ਸਾਰੇ ਇੱਥੇ ਬੈਠੇ ਆ ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਲੁੱਟਣ ਦਾ ਦੇਖੋ ਕਿੰਨੀਆਂ ਜਾਨਾਂ ਜਾ ਰਹੀਆਂ ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਲੜ ਰਹੇ ਜਿਵੇਂ ਸਾਡਾ ਹਰਜਿੰਦਰ ਸਿੰਘ ਐਮਸੀ ਲੜ ਰਹਿਆ ਸੀ ਅੱਜ ਉਹਨੂੰ ਵੀ ਆਪਣੀ ਜਾਨ ਦੇਣੀ ਪਈ ਪਰ ਅਫਸੋਸ ਇਸ ਗੱਲ ਦਾ ਹੈ ਹਲੇ ਤੱਕ ਦੋਸ਼ੀ ਕੋਈ ਭੱਜੇ ਫਿਰਦੇ ਆ ਕੋਈ ਪ੍ਰਵਾਨ ਨਹੀਂ ਕੋਈ ਕਾਰੀ ਨਹੀਂ ਲਈ ਐਂ ਲੱਗਦਾ ਜਿਵੇਂ ਪੁਲਿਸ ਤੇ ਡਰਗ ਮਾਫੀਆ ਵਿੱਚ ਨੈਕਸਸ ਬਣ ਗਿਆ ਪੈਸਾ ਕਮਾਉਣ ਦਾ ਨੈਕਸਸ ਬਣ ਗਿਆ ਤੇ ਮੈਨੂੰ ਤਾਂ ਡਰ ਹੈ ਜਿਵੇਂ ਆ ਲਾਤ ਪਣੀ ਜਾਂਦੇ ਆ ਅਗਲੇ ਸਾਲ ਡੇਢ ਸਾਲ ਤੱਕ ਤਬਈ ਆ ਜੂਗੀ ਮੈਨ ਲੱਗਦਾ ਹੈ ਇੱਥੇ ਰਹਿਣਾ ਪੰਜਾਬ ਵਿੱਚ ਮੁਸ਼ਕਿਲ ਹੋ ਜਾਣਾ ਹੈ ਇੰਨਾ ਡਰ ਦਾ ਮਾਹੌਲ ਬਣਿਆ ਪਿਆ ਲੋਕਾਂ ਵਿੱਚ ਸ਼ਾਮ ਨੂੰ ਨਿਕਲਣਾ ਔਖਾ ਹੋ ਗਿਆ ਸ਼ਰੇਆਮ ਗੈਂਗਸਟਰ ਦੁੱਖਾਂ ਲੈ ਕੇ ਲੋਕਾਂ ਨੂੰ ਰੇਟਨ ਕਰਦੇ ਆ ਓਪਨਲੀ ਥਾਣਿਆਂ ਦੇ ਸੇਮ ਸਾਹਮਣੇ ਕਰੀ ਜਾਂਦੇ ਆ ਕਿਥੇ ਪੁਲਿਸ ਜਮ ਚੁੱਪ ਕਰਕੇ ਬੈਠੀ ਹੈ ਐਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਮਣੇ ਬੇਨਤੀ ਕਰਦਾ ਕਿ ਖੋਡੀ ਜੁਮਵਰੀ ਹੈ ਇੱਕ ਅਫਸਰ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਜਿਹੜੀ ਜੁਮਵਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ ਕਿ ਮੈਂ ਆਈਜੀ ਨਾਲ ਡੀਆਈਜੀ ਸਾਹਿਬ ਨਾਲ ਸਾਰਿਆਂ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਐਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਦੇਖੋ ਉਸ ਪਰਿਵਾਰ ਦੇ ਕੋਈ ਕਮਾਊਤ ਸੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਛੋਟੇ ਬੱਚੇ ਐ ਕਿਵੇਂ ਪਰਿਵਾਰ ਚੱਲੂਗਾ ਤੇ ਮੈਂ ਤਾਂ ਕਹਿੰਦਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਕਿਉਂਕਿ ਆ ਸਹੀ ਮੈਨੇ ਤੇ ਦੋਸ਼ੀ ਪੰਜਾਬ ਸਰਕਾਰ ਹੈ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਸੀ ਪ੍ਰੋਟੈਕਸ਼ਨ ਦੇਣੀ ਜੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਿਆ ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਿਹਾ ਹੈ ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਿਹਾ ਉਹਨਾਂ ਨੂੰ ਸ਼ਹੀਦ ਹੋ ਰਿਹਾ ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ ਘੱਟ ਤੋਂ ਘੱਟ ਇਹਨਾਂ ਨੂੰ ਕੋਈ ਨੌਕਰੀ ਜਾਂ ਕੁਛ ਨਾ ਕੁਛ ਜਰੂਰ ਦੇਣਾ ਚਾਹੀਦਾ। ਪੰਜ ਸੱਪ ਪਹਿਲਾ 19 ਫਰਵਰੀ ਨੂੰ ਹਮਲਾ ਹੋਇਆ ਉਸ ਤੋਂ ਬਾਅਦ 12 13 ਮਈ ਦੀ ਦਰਮਿਆਨ ਦੀ ਰਾਤ ਹੋਇਆ ਹਰ ਵਾਰ ਪੁਲਿਸ ਨੂੰ ਕੰਪਲੇਟ ਕੀਤੀ ਗਈ ਐਤੋਂ ਤੱਕ ਕਿ ਐਸਐਸਪੀ ਨੂੰ ਵੀ ਜਿਹੜਾ ਵਟਸਐਪ ਕੀਤਾ ਗਿਆ ਲੈ ਕੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੇ ਇਹ ਚ ਪਰਿਵਾਰ ਨੂੰ ਇਨਸਾਫ ਕਿਸ ਤਰ੍ਹਾਂ ਮਿਲੂਗਾ ਜੀ ਕਿਸ ਤਰ੍ਹਾਂ ਉਮੀਦ ਕੀਤੀ ਜਾ ਸਕਦੀ ਹੈ? ਮੈਂ ਉਹੀ ਕਹਿ ਰਿਹਾ ਆ ਜਿਹੜੀ ਅੱਜ ਇਸ ਘਰ ਦੀ ਕਹਾਣੀ ਹੈ ਨਾ ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਹੈ ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ ਪੁਲਿਸ ਵਾਲੇ ਪੁੱਛਦੇ ਹੀ ਨਹੀਂ ਐਸਐਸਪੀ ਨਹੀਂ ਪੁੱਛਦੇ ਐਨ ਲੱਗਦਾ ਜਿਵੇਂ ਗੈਂਗਸਟਰ ਤੇ ਐਸ ਪੁਲਿਸ ਤੇ ਕੋਈ ਸਾਂਝ ਹੋ ਗਈ ਹੈ ਕਿਉਂਕਿ ਕਰੋੜਾ ਰੁਪਏ ਉਹਨਾਂ ਨੂੰ ਉੱਤੇ ਦੇਣੇ ਪੈਂਦੇ ਆ ਕੰਮਰੋਣਾ ਕਮਾਉਣ ਵਾਸਤੇ ਇਹ ਜੇ ਲੋਕ ਇਹਨਾਂ ਝਾੜੂ ਵਾਲੇ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਮਹੀਨਿਆਂ ਨੇ ਭੱਜਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੱਡਾ ਵੱਡਾ ਨੁਕਸਾਨ ਕਰ ਜਾਗੇ ਮੈਂ ਪੁਲਿਸ ਆਫਸਰ ਨੂੰ ਕਹਿੰਦਾ ਤੁਸੀਂ ਤਾਂ ਇੱਥੇ ਰਹਿਣਾ ਹੈ ਤੁਹਾਡੀ ਤਾਂ ਜੰਮਵਰੀ ਹੈ ਤੁਹਾਡਾ ਘਰ ਹੈ ਘਰ ਤੁਹਾਡਾ 9 ਜੰਮਵਰੀ ਨਭਾਓ ਅਸੀਂ ਮੈਂ ਆਪਣੀ ਪਾਰਟੀ ਦਾ ਯੂਨਿਟ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ ਮੈਂ ਇਹਨਾਂ ਨੂੰ ਕਹਿੰਦਾ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਜੁੜ ਕੇ ਤੁਸੀਂ ਜਿਹੜੇ ਆ ਜਾਣਾ ਪਏ ਕੋਰਟ 'ਚ ਵੀ ਜਾਣਾ ਜੇ ਦਰਖਾਸਤ ਵੀ ਦੇਣੀ ਹੋ ਕੁਝ ਵੀ ਕਰਨਾ ਪਏ ਅਕਾਲੀ ਦਲ ਆਪਣੇ ਕੌਂਸਲ ਪੂਰੀ ਲੜਾਈ ਲੜੂਗਾ ਅਕਾਲੀ ਦਲ ਇਸ ਪਰਿਵਾਰ ਨਾਲ ਖੜਾ ਸਾਡੇ ਪਰਿਵਾਰ ਦਾ ਹਿੱਸਾ ਸੀ ਜਿਹੜਾ ਅੱਜ ਬੰਦਾ ਨਹੀਂ ਹੈ ਉਹ ਲਗਾਤਾਰ ਉਹਨੇ ਅਕਾਲੀ ਦਲ ਦੀ ਤੇ ਇਸ ਇਲਾਕੇ ਦੀ ਸੇਵਾ ਕੀਤੀ ਫਰੋਦੀਆਂ ਆ ਰਹੀਆਂ ਜੀ ਲਗਾਤਾਰ ਤੇ ਪੁਲਿਸ ਦਾ ਇੱਕੋ ਇੱਕ ਹੀ ਡਰਾਮਾ ਹੈ ਕਿ 1 ਲੱਖ ਦੇ ਵਿੱਚ ਗੋਲੀ ਮਾਰ ਕੇ ਇੰਕਾਊਂਟਰ ਕਰ ਦਿੰਦੇ ਨੇ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਬੰਦਿਆਂ ਦਾ ਪਤਾ ਨਹੀਂ ਲੱਗਦਾ ਕਿ ਉਹੀ ਬੰਦੇ ਨੇ ਜਾਂ ਹੋਰ ਨੇ ਬਸ ਇਹੀ ਡਰਾਮਾ ਚੱਲੀ ਜਾ ਰਿਹਾ ਜੀ ਲੱਖ ਦੇ ਗੋਲੀ ਮਾਰ ਕੇ ਇੰਕਾਊਂਟਰ ਕਰਤਾ ਜੀ ਮੈਂ ਤਾਂ ਕਈ ਘਰਾਂ 'ਚ ਗਿਆ ਜਿੱਥੇ ਮੈਨੂੰ ਦੱਸਿਆ ਹੈ ਇਹ ਪੁਲਸ ਵਾਲੇ ਕਹਿੰਦੇ ਆ ਜਿੰਨਾ ਪੈਸਾ ਮੰਗਦੇ ਆ ਦੇ ਦਿਓ ਖੜਾ ਛੜਾਓ ਆਪਣਾ ਨਹੀਂ ਤਾਂ ਵੀ ਕੋਈ ਜਾਨ ਲੈ ਲੰਗੇ 300 ਸਾਹਿਬ 300 ਸਾਹਿਬ ਨਹੀਂ ਰਹੇ ਜੀ ਬਿਸਮਿਲਲਾਹ ਬੜਾ ਅਫਸੋਸ ਹੈ ਬੜੀ ਦੁਖਦੀ ਖਬਰ ਕੱਲ ਮਿਲੀ ਸਾਨੂੰ ਬੜੇ ਮੇਰੇ ਪਿਤਾ ਦੇ ਸਾਥੀ ਰਹੇ ਸ਼੍ਰੋਮਣੀ ਅਕਾਲੀ ਦਲ ਚ ਪੂਰੀ ਜ਼ਿੰਦਗੀ ਉਹਨੇ ਆਪਣੀ ਪੂਰਾ ਜ਼ਿੰਦਗੀ ਦਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਬਹੁਤ ਵੱਡੀ ਕਿਉਂਕਿ ਇਹ ਜੇ ਸੀਨੀਅਰ ਲੀਡਰ ਜੋ ਚਲੇ ਜਾਂ ਬਹੁਤ ਵੱਡਾ ਦੁੱਖ ਹੈ